ਤੇ ਹੁਣ ਗੱਲਬਾਤ ਕਰਾਂਗੇ ਈਸਰਹੇਲ ਦੇ ਸਰਪੰਚ ਸਰਦਾਰ ਸੁਖਵੀਰ ਸਿੰਘ ਜੀ ਦੇ ਨਾਲ, ਤੇ ਕੀ ਕਹਿਣਾ ਚਾਹੋਗੇ, ਔਰਗੈਨਿਕ ਖੇਤੀ ਬਾਰੇ ਗੱਲ ਕਰਾਂਗੇ ਜੀ।
ਸਾਨੂੰ ਹਰਸਿਮਰਤ ਸਿੰਘ ਜੀ ਨੇ ਦੱਸਿਆ ਜੀ ਪਹਿਲਾਂ ਵੀ ਵਧੀਆ ਗੱਲ ਹੈ ਜੀ ਜਿਹੜੀ ਕਰ ਰਹੇ ਆ ਔਰਗੈਨਿਕ ਖੇਤੀ ਬਾਰੇ ਜੀ। ਅਤੇ ਜਿਹੜੀ ਗੱਲ ਹੋਈ ਝੰਜਣ ਬਾਰੇ, ਝੰਜਣ ਅੱਜ ਤੋਂ ਦਸ ਸਾਲ ਪਹਿਲਾਂ ਅਸੀਂ ਬੀਜਿਆ ਸੀਗਾ ਜੀ ਅਤੇ ਬਹੁਤ ਵਧੀਆ ਜਾਮਾ ਹੈ, ਦਸ ਕਿੱਲਿਆਂ ਵਿੱਚ ਬੀਜਿਆ ਸੀਗਾ। ਉਸ ਟਾਈਮ ਸਾਡਾ ਇੰਨਾ ਇੰਨਾ ਹੋਇਆ ਵਾ, ਇੰਨਾ ਇੰਨਾ ਹੋਇਆ ਵਾ, ਚਾਰ ਚਾਰ ਉਂਗਲ ਹੋਇਆ ਵਾ ਅਤੇ ਸਾਰੀ ਹੀ ਸੁੰਡੀ ਖਾ ਗਈ ਉਹਨੂੰ ਅਤੇ ਇੱਕ ਵੀ ਪੌਦਾ ਨਹੀਂ ਬਚਿਆ। ਪਤਾ ਨਹੀਂ ਕੀ ਚੱਕਰ ਹੋਇਆ ਕੀ ਨਹੀਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ। ਜਿੰਨਾ ਅਸੀਂ ਸਾਨੂੰ ਖੁਸ਼ੀ ਸੀਗੀ ਅਸੀਂ ਝੰਜਣ ਬੀਜ ਕੇ ਅਸੀਂ ਖੇਤੀ ਕਰਾਂਗੇ।
ਤੁਸੀਂ ਸਲਾਹ ਲੈਤੀ ਫਿਰ ਉਸ ਸੁੰਡੀ ਦੀ ਕਿਸੇ ਤੋਂ ਵੀ ਕਿਸ ਤਰ੍ਹਾਂ ਇਸ ਨੂੰ ਖਤਮ ਕੀਤਾ ਜਾਂਦਾ ਜਾਂ ਇਸ ਤੋਂ ਕਿਸ ਤਰ੍ਹਾਂ ਅ, ਰੋਕ ਕੀਤੀ ਜਾਵੇ?
ਅੱਜ ਪਤਾ ਲੱਗਿਆ। ਨਹੀਂ, ਸਾਨੂੰ ਉਸ ਟਾਈਮ ਕੋਈ ਪਤਾ ਨਹੀਂ ਲੱਗਿਆ ਜੀ। ਅਸੀਂ ਫਿਰ ਅੱਜ ਸਾਨੂੰ ਹਰਸਿਮਰਤ ਜੀ ਨੇ ਦੱਸਿਆ ਵੀ ਇਹਦੀ ਲੱਸੀ ਦੀ ਸਪਰੇਅ ਕਰੋ ਜਾਂ ਕਿਸੇ ਵੀ ਤਰ੍ਹਾਂ ਦੀ ਸਪਰੇਅ ਕਰਕੇ ਤੁਸੀਂ ਉਹਨੂੰ ਕਰ ਸਕਦੇ ਹੋ।
Thank you sir.
ਠੀਕ, ਓਕੇ।
ਤੇ ਸਾਡੇ ਨਾਲ ਮੌਜੂਦ ਨੇ ਹਰਸਿਮਰਤ ਸਿੰਘ ਜੀ, ਜੋ ਕਿ ਔਰਗੈਨਿਕ ਖੇਤੀ ਕਰਦੇ ਆ ਰਹੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਤੇ ਉਹਨਾਂ ਦੇ ਨਾਲ ਮੌਜੂਦ ਸਰਪੰਚ ਸੁਖਵੀਰ ਸਿੰਘ ਜੀ ਤੇ ਸਟੇਟ ਅਵਾਰਡੀ ਨਰੰਗ ਸਿੰਘ ਜੀ, ਤੇ ਗੱਲਬਾਤ ਕਰਾਂਗੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਈਸਰ ਹੇਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ, ਤੇ ਬਾਤ ਕਰਾਂਗੇ ਸਰਦਾਰ ਹਰਸਿਮਰਤ ਸਿੰਘ ਜੀ, ਜੋ ਕਿ ਔਰਗੈਨਿਕ ਖੇਤੀ ਨੂੰ ਪਹਿਲ ਦਿੰਦੇ ਨੇ, ਤੇ ਉਹਨਾਂ ਦੇ ਨਾਲ ਮੌਜੂਦ ਨੇ ਸਟੇਟ ਅਵਾਰਡੀ ਨਰੰਗ ਸਿੰਘ ਜੀ ਤੇ ਸਰਪੰਚ ਸੁਖਵੀਰ ਸਿੰਘ ਜੀ, ਗੁਰਜੰਟ ਸਿੰਘ ਜੀ। ਤੇ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਅਸੀਂ ਸਰਦਾਰ ਹਰਸਿਮਰਤ ਸਿੰਘ ਜੀ ਨਾਲ ਤੇ ਔਰਗੈਨਿਕ ਖੇਤੀ ਬਾਰੇ ਪੁੱਛਦੇ ਹਾਂ ਉਹਨਾਂ ਨੂੰ। ਸਰ, ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ P T News Punjab channel ਤੇ। ਤੇ ਕੀ ਕਹਿਣਾ ਚਾਹੋਗੇ ਔਰਗੈਨਿਕ ਖੇਤੀ ਬਾਰੇ?
ਸਰ ਜੀ, ਐਂ ਹੈਗਾ ਵੀ ਸਤਿ ਸ਼੍ਰੀ ਅਕਾਲ, ਪਹਿਲਾਂ ਤਾਂ ਸ਼ੁਕਰੀਆ ਤੁਹਾਡਾ ਮੈਨੂੰ ਅਹ, ਆਪਣੇ ਚੈਨਲ ਤੇ ਬੁਲਾ ਅਹ, ਕਰਨ ਲਈ, ਇੰਟਰੈਕਟ ਕਰਨ ਲਈ।
ਨੇੜੇ ਆ ਜਾਓ।
ਔਰਗੈਨਿਕ ਖੇਤੀ ਜਿਹੜੀ ਹੈਗੀ ਹੈ ਉਹ ਇੱਕ ਸਸਟੇਨੇਬਲ ਖੇਤੀ ਹੈਗੀ ਹੈ, ਜਿਹੜੀ ਕਿ ਲੌਂਗ ਟਰਮ ਲਈ ਜਿਹੜੀ ਹੈਗੀ ਹੈ ਉਹ ਜ਼ਮੀਨ ਦੀ ਸਿਹਤ ਵੀ ਬਰਕਰਾਰ ਰੱਖਦੀ ਹੈ ਅਤੇ ਤੁਹਾਨੂੰ ਜਿਹੜੀ ਹੈਗੀ ਹੈ ਜੋ ਉਪਜ ਹੈਗੀ ਹੈ ਉਹ ਵੀ ਜਿਹੜੀ ਹੈਗੀ ਹੈ ਅ, ਤੱਤ ਭਰਪੂਰ ਹੈਗੀ ਹੈ।
ਔਖਾ ਹੀ ਆਊਗਾ ਹਲੇ। ਨਾ ਦੇ ਆਉਂਦਾ।
ਅੱਜ ਦੀ ਉੱਨੀ ਸੌ ਪੈਂਹਠ ਤੋਂ ਪਹਿਲਾਂ ਜਿਹੜੀ ਹੈ ਹਰ ਪਾਸੇ ਹੀ ਜਿਹੜੀ ਹੈਗੀ ਹੈ ਔਰਗੈਨਿਕ ਖੇਤੀ ਹੋ ਰਹੀ ਸੀਗੀ। ਹੁਣ ਜਿਵੇਂ ਕੈਮੀਕਲ ਖੇਤੀ ਆ ਗਈ ਹੈ ਤਾਂ ਉਹ ਫੋਕਸ ਸਾਰਾ ਜਿਹੜਾ ਹੈਗਾ ਉਹ ਹੋ ਗਿਆ ਹੈਗਾ ਵੀ ਵੱਧ ਤੋਂ ਵੱਧ ਝਾੜ ਲਿੱਤਾ ਜਾਵੇ, ਕਿਉਂਕਿ ਆਪਾਂ ਨੂੰ ਇਹ ਵੀ ਪਤਾ ਹੈਗਾ ਵੀ ਜੋ ਵੀ ਆਪਾਂ ਉ- ਉਗਾਵਾਂਗੇ ਵੀ ਉਹ ਨਾਲ ਦੀ ਨਾਲ ਸਾਰਾ ਸਰਕਾਰ ਲੈ ਲਏਗੀ, ਠੀਕ ਹੈ ਨਾ ਜੀ। ਤਾਂ ਫੋਕਸ ਜਿਹੜਾ ਹੈਗਾ ਸਿਰਫ ਉਹ ਗ੍ਰੋਸ ਇਨਕਮ 'ਤੇ ਹੋ ਰਿਹਾ ਹੈਗਾ। ਆਪਾਂ ਜਿਹੜਾ ਹੈਗਾ ਉਹ ਧਰਤੀ ਦੀ ਕੰਡੀਸ਼ਨ ਜਿਹੜੀ ਹੈਗੀ ਆ ਉਹ ਬਿਲਕੁਲ ਨਹੀਂ ਦੇਖ ਰਹੇ ਹੈਗੇ। ਅੱਜ ਦੀ ਡੇਟ ਵਿੱਚ ਜਿਹੜਾ ਹੈਗਾ ਧਰਤੀ ਦਾ ਔਰਗੈਨਿਕ ਕਾਰਬਨ ਇੰਨਾ ਘੱਟ ਚੁੱਕਿਆ ਹੈਗਾ ਵੀ ਧਰਤੀ ਸਸਟੇਨ ਨਹੀਂ ਕਰ ਸਕਦੀ ਲੌਂਗ ਟਰਮ ਵਿੱਚ। ਆਪਾਂ ਪਾਣੀ ਦੀ ਗੱਲ ਤਾਂ ਕਰ ਰਹੇ ਹਾਂ, ਲੇਕਿਨ ਕੋਈ ਵੀ ਬੰਦਾ ਔਰਗੈਨਿਕ ਕਾਰਬਨ ਦੀ ਗੱਲ ਨਹੀਂ ਕਰ ਰਿਹਾ, ਧਰਤੀ ਦੀ ਸਿਹਤ ਦੀ ਗੱਲ ਨਹੀਂ ਕਰ ਰਿਹਾ, ਮਿੱਟੀ ਦੀ ਸਿਹਤ। ਉਹਦੇ ਲਈ ਜਿਹੜਾ ਹੈਗਾ ਧਰਤੀ ਦੀ ਸਿਹਤ ਲਈ ਜੇ ਆਪਾਂ ਗੱਲ ਕਰੀਏ ਤਾਂ ਦੋ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬਹੁਤ ਸੌਖੀਆਂ ਹੈਗੀਆਂ, ਸਸਤੀਆਂ ਹੈਗੀਆਂ, ਜਿਨ੍ਹਾਂ ਨਾਲ ਤੁਸੀਂ ਜਿਹੜਾ ਹੈਗਾ ਆਪਣੀ ਧਰਤੀ ਜਿਹੜੀ ਹੈਗੀ ਹੈ ਉਹਨੂੰ ਤਾਕਤਵਰ ਬਣਾ ਸਕਦੇ ਹੋ।
ਹਾਂਜੀ, ਜਿਹੜੀ ਆਪਾਂ ਧਰਤੀ ਦੀ ਜਿਹੜੀ ਹੈਗੀ ਆ ਆਪਾਂ ਸਿਹਤ ਸੁਧਾਰਨੀ ਹੈਗੀ ਹੈ, ਉਹਦੇ ਲਈ ਦੋ ਇੰਟਰਵੈਂਸ਼ਨਾਂ ਹੈਗੀਆਂ, ਦੋ ਇੱਕ ਜਿਹੜੇ ਹੈਗੇ ਨੁਕਤੇ ਹੈਗੇ ਆ ਜਿਹੜੇ ਕਿ ਇੱਕ ਬਹੁਤ ਘੱਟ ਪੈਸਿਆਂ ਵਿੱਚ, ਘੱਟ ਖਰਚੇ ਨਾਲ ਜਿਹੜਾ ਹੈਗਾ ਆਪਾਂ ਉਹਨਾਂ ਉਹ ਧਰਤੀ ਦੀ ਆਪਣੀ ਸਿਹਤ ਜਿਹੜੀ ਆ ਸਵਾਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਹੈਗਾ ਵੀ ਜਦੋਂ ਆਪਾਂ ਕਣਕ ਵੱਢ ਲਈ, ਆਪਾਂ ਤੂੜੀ ਬਣਾ ਲਈ, ਖੇਤ ਆਪਣੇ ਵਿਹਲੇ ਹੈਗੇ ਆ ਦੋ ਮਹੀਨਿਆਂ ਲਈ, ਜਦੋਂ ਤੱਕ ਆਪਾਂ ਜੀਰੀ ਬੀਜਣੀ ਹੈ। ਜੇ ਆਪਾਂ ਉਸ ਦੋ ਮਹੀਨਿਆਂ ਵਿੱਚ ਆਪਾਂ ਭਾਵੇਂ ਪੰਦਰਾਂ ਦਿਨ ਉਡੀਕ ਲਈਏ, ਇੱਕ ਵਾਰ ਪਾੜ ਪਾ ਕੇ ਖੇਤ ਜਿਹੜੇ ਹੈਗੇ ਆ ਉਹ ਸੁਕਾ ਲਈਏ, ਧੁੱਪ ਲਵਾ ਲਈਏ, ਕੋਈ ਜਿਹੜੀ ਫੰਗਸ ਵਗੈਰਾ ਹੈਗੀ ਆ ਉਹ ਧਰਤੀ ਵਿੱਚ ਜਿਹੜੀ ਹੈ ਕੋਈ ਸੁੰਡੀਆਂ ਹੈਗੀਆਂ ਉਹ ਖਤਮ ਹੋ ਜਾਣ। ਉਸ ਤੋਂ ਬਾਅਦ ਜਿਹੜਾ ਹੈਗਾ ਪਾਣੀ ਲਾ ਕੇ ਤੁਸੀਂ ਜਿਹੜਾ ਹੈਗਾ ਹਰੀ ਖਾਦ ਬੀਜੋ। ਸਭ ਤੋਂ ਸੌਖੀ ਜਿਹੜੀ ਚੀਜ਼ ਹੈਗੀ ਹੈ ਤਾਂ ਹਰੀ ਖਾਦ ਲਈ ਉਹ ਹੈਗੀ ਹੈ ਜੀ ਝੰਜਣ, ਜਿਹਨੂੰ ਜੰਤਰ ਵੀ ਕਹਿੰਦੇ ਹੈਗੇ ਆ, ਢੈਂਚਾ ਵੀ ਕਹਿੰਦੇ ਆ। ਇਹ ਪੰਤਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਜਿਹੜਾ ਹੈਗਾ ਛੇ ਛੇ ਸੱਤ ਸੱਤ ਫੁੱਟ ਦਾ ਹੋ ਜਾਂਦਾ ਹੈਗਾ। ਬਹੁਤ ਇਹਦਾ ਨਾੜ ਹਮੇਸ਼ਾ ਜਿਹੜਾ ਅਖੀਰ ਤੱਕ ਨਰਮ ਰਹਿੰਦਾ ਹੈਗਾ ਅਤੇ ਪੰਤਾਲੀ ਦਿਨਾਂ ਬਾਅਦ, ਪੰਜਾਹ ਦਿਨਾਂ ਬਾਅਦ ਜਦੋਂ ਆਪਾਂ ਵਾਹ ਕੇ ਵਿੱਚ ਕਰ ਦਿੰਦੇ ਹੈਗੇ ਹਾਂ ਤਾਂ ਉਹ ਮਤਲਬ ਦੂਸਰੇ ਦਿਨ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਹਾਂਜੀ ਕੁਛ ਇੱਥੇ ਬੀਜਿਆ ਹੋਇਆ ਸੀ, ਲੇਕਿਨ ਧਰਤੀ ਦੇ ਵਿੱਚ ਉਹਦੇ ਤੱਤ ਜਾ ਚੁੱਕੇ ਹੁੰਦੇ। ਉਹਦੇ ਨਾਲ ਜਿਹੜੀ ਹੈਗੀ ਹੈ ਉਹ ਧਰਤੀ ਦਾ ਔਰਗੈਨਿਕ ਕਾਰਬਨ ਵੱਧਦਾ ਹੈਗਾ। ਦੂਸਰਾ ਜਿਹੜਾ ਨੁਕਤਾ ਹੈਗਾ ਉਹ ਇਹ ਹੈਗਾ ਵੀ ਜੇ ਆਪਾਂ ਪਰਾਲੀ ਨੂੰ ਸਾੜਨ ਦੀ ਬਜਾਏ, ਝੋਨੇ ਦੀ ਪਰਾਲੀ ਨੂੰ ਜਾਂ ਉਹਦੀਆਂ ਗੱਠਾਂ ਬਣਾ ਕੇ ਚੁਕਾਉਣ ਦੀ ਬਜਾਏ, ਜੇ ਆਪਾਂ ਉਹਨੂੰ ਮਲਚਿੰਗ ਦੇ ਤੌਰ ਦੇ ਉੱਤੇ ਜਿਹੜੀ ਹੈਗੀ ਹੈ, ਜਿਹੜੀ ਕਿ ਅੱਜ ਪੀ ਏ ਯੂ ਵੀ ਰਿਕਮੈਂਡ ਕਰ ਰਹੀ ਹੈਗੀ ਹੈ ਵੀ ਤੁਸੀਂ ਮਲਚਿੰਗ ਕਰੋ ਸਮਾਰਟ ਸੀਡਰ ਨਾਲ, ਜੇ ਆਪਾਂ ਉਹ ਕਰ ਲਈਏ ਤਾਂ ਆਪਾਂ ਇਹ ਦੋ ਤਰੀਕਿਆਂ ਨਾਲ ਆਪਾਂ ਧਰਤੀ ਦੀ ਸਿਹਤ ਜਿਹੜੀ ਹੈ ਸਵਾਰ ਸਕਦੇ ਹੈਗੇ। ਜੋ ਪ੍ਰੋਫਿਟੇਬਿਲਿਟੀ ਹੈਗੀ ਹੈ ਉਹ ਇੱਕ ਅਲੱਗ ਚੀਜ਼ ਆ ਜਾਂਦੀ ਹੈਗੀ। ਤਾਂ ਇਹ ਸ਼ੋਰਟ ਟਰਮ ਦੋ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਇੱਕ ਕੈਮੀਕਲ ਫਾਰਮਿੰਗ ਵਾਲਾ ਬਹੁਤ ਸੌਖੇ ਤਰੀਕੇ ਨਾਲ ਕਰ ਸਕਦਾ, ਬਹੁਤ ਘੱਟ ਖਰਚੇ 'ਚ ਕਰ ਸਕਦਾ ਹੈਗਾ। ਰਾਦਰ ਇਨਫੈਕਟ ਜੇ ਆਪਾਂ ਮਲਚਿੰਗ ਵੱਲ ਜਾਈਏ ਤਾਂ ਸ਼ਾਇਦ ਜਿਹੜੀ ਹੈਗੀ ਹੈ ਉਹ ਸੁਪਰ ਸੀਡਰ ਨਾਲ ਜਿਹੜੀ ਬਿਜਾਈ ਹੈਗੀ ਹੈ ਉਹ ਢਾਈ ਤਿੰਨ ਹਜ਼ਾਰ ਰੁਪਏ ਕਿੱਲਾ ਲੱਗਦੀ ਹੈਗੀ ਹੈ, ਅਤੇ ਜੇ ਆਪਾਂ ਉਹ ਮਲਚਿੰਗ ਨਾਲ ਕਰੀਏ ਵਾਲੀ ਵਿਧੀ ਨਾਲ ਆਪਾਂ ਜੇ ਕਣਕ ਬੀਜੀਏ ਤਾਂ ਸ਼ਾਇਦ ਉਹ ਪੰਜ ਸੱਤ ਸੌ ਨਾਲ ਹੀ ਸਰ ਜਾਂਦੀ ਹੈਗੀ ਹੈ। ਮਤਲਬ ਤੁਹਾਡਾ ਜਿਹੜਾ ਹੈਗਾ ਸਗੋਂ ਉਹਦੇ ਅੰਦਰ ਬਿਜਾਈ ਵਿੱਚ ਵੀ ਜਿਹੜੀ ਹੈਗੀ ਹੈ ਕਣਕ ਦੀ ਬਿਜਾਈ 'ਚ ਉਹ ਹਜ਼ਾਰ ਦੋ ਹਜ਼ਾਰ ਰੁਪਇਆ ਸਿੱਧਾ ਉਸੇ ਫਸਟ ਸਟੇਜ 'ਤੇ ਹੀ ਬਚ ਜਾਂਦਾ ਹੈ। ਤਾਂ ਇਹ ਦੋ ਚੀਜ਼ਾਂ ਹੁੰਦੀਆਂ।
ਸਰ, ਗੱਲ ਕਰੀਏ ਜਿਹੜੀ ਔਰਗੈਨਿਕ ਖੇਤੀ ਆ, ਉਹ ਕਿਸ ਨੂੰ ਕਿਹਾ ਜਾਂਦਾ ਅਤੇ ਕਿਵੇਂ ਕਰਨ ਦੀ ਉਹਦੀ ਵਿਧੀ ਆ, ਕਿਹੜੀ ਉਹਦੇ 'ਚ ਖਾਦ ਪਾਉਣੀ ਚਾਹੀਦੀ ਆ, ਜਿਵੇਂ ਜਿਸ ਤਰ੍ਹਾਂ ਔਰਗੈਨਿਕ 'ਚ ਪਸ਼ੂਆਂ ਦੀ ਖਾਦ ਕਿਹੜੇ?
ਦੇਖੋ ਜੀ, ਔਰਗੈਨਿਕ ਖੇਤੀ ਜਿਹੜੀ ਹੈ ਉਹ ਜੇ ਆਪਾਂ ਸਭ ਤੋਂ ਬੇਸਿਕ ਕੰਸੈਪਟ ਲੈ ਕੇ ਚੱਲੀਏ ਵੀ ਔਰਗੈਨਿਕ ਖੇਤੀ ਕੀ ਹੈਗੀ ਹੈ, ਤੇ ਔਰਗੈਨਿਕ ਖੇਤੀ ਦਾ ਮਤਲਬ ਇਹ ਹੈਗਾ ਵੀ ਆਪਾਂ ਕੋਈ ਵੀ ਕੈਮੀਕਲ ਖਾਦ ਨਾ ਪਾਈਏ, ਕੋਈ ਵੀ ਕੈਮੀਕਲ ਜਿਹੜਾ ਹੈਗਾ ਉਹ ਭਾਵੇਂ ਪੈਸਟੀਸਾਈਡ ਹੋਵੇ ਭਾਵੇਂ ਵੀਡੀਸਾਈਡ ਹੋਵੇ ਉਹ ਸਪਰੇਅ ਨਾ ਕਰੀਏ। ਜੇ ਤੁਸੀਂ ਇਹ ਦੋ ਚੀਜ਼ਾਂ ਨਹੀਂ ਕਰ ਰਹੇ ਤਾਂ ਤੁਸੀਂ ਇੱਕ ਬੇਸਿਕ ਕ੍ਰਾਈਟੀਰੀਆ ਜਿਹੜਾ ਹੈਗਾ ਔਰਗੈਨਿਕ ਫਾਰਮਿੰਗ ਦਾ ਉਹ ਮੀਟ ਕਰ ਲੈਂਦੇ ਹੋ। ਲੇਕਿਨ ਉਸ ਤੋਂ ਬਾਅਦ ਮਸਲਾ ਉੱਥੇ ਇਹ ਆ ਜਾਂਦਾ ਹੈਗਾ ਵੀ ਹਾਂਜੀ ਵੀ ਤੁਸੀਂ ਔਰਗੈਨਿਕ ਫਾਰਮਿੰਗ ਤਾਂ ਕਰ ਲਈ, ਲੇਕਿਨ ਉਸ ਜਿਹੜੀ ਕੀ ਹੈ ਫਸਲ ਨੂੰ ਜਿਹੜਾ ਹੈਗਾ ਉਹਨੂੰ ਤੱਤ ਵੀ ਚਾਹੀਦੇ ਹੈਗੇ। ਤਾਂ ਕਰਕੇ ਆਪਾਂ ਸੁਜੈਸਟ ਕਰਦੇ ਹੈਗੇ ਆ ਜਿਹੜਾ ਔਰ ਸੁਜੈਸਟ ਕੀਤਾ ਜਾਂਦਾ ਹੈਗਾ ਵੀ ਭਾਈ ਤੁਸੀਂ ਪਸ਼ੂਆਂ ਦਾ ਜਿਹੜਾ ਹੈਗਾ ਗੋਹਾ ਜਿਹੜਾ ਹੈਗਾ ਉਹ ਰੂੜੀ ਜਿਹੜੀ ਹੈਗੀ ਹੈ ਗਲਾ ਕੇ ਜਿਹੜੀ ਹੈਗੀ ਹੈ ਉਹ ਪਾਈ ਜਾਵੇ, ਠੀਕ ਹੈ ਨਾ ਜੀ। ਬਾਕੀ ਉਹਦੇ ਅੰਦਰ ਜਿਹੜੇ ਹੈਗੇ ਆ, ਜਿਵੇਂ ਆਪਾਂ ਇਹਦੇ ਅੰਦਰ ਆਪਾਂ ਪੈਸਟੀਸਾਈਡ ਵਰਤਦੇ ਹੈਗੇ ਆ ਜਿਹੜੇ ਹੈਗੇ ਆ ਕੀੜਿਆਂ ਮਕੌੜਿਆਂ ਨੂੰ ਮਾਰਨ ਲਈ, ਉਹਦੇ ਅੰਦਰ ਜਿਹੜਾ ਹੈਗਾ ਉਹ ਕੀੜਿਆਂ ਮਕੌੜਿਆਂ ਨੂੰ ਮਾਰਨ ਦੀ ਬਜਾਏ ਆਪਾਂ ਭਜਾਉਣ ਦੀ ਗੱਲ ਕਰਦੇ ਹਾਂ। ਉਹਦੇ ਅੰਦਰ ਤਰ੍ਹਾਂ ਤਰ੍ਹਾਂ ਦੇ ਘੋਲ ਹੈਗੇ ਆ, ਨਿੰਮ ਅਸਤਰ ਹੋ ਜਾਂਦਾ ਹੈਗਾ, ਬ੍ਰਹਮ ਅਸਤਰ ਹੋ ਜਾਂਦਾ ਹੈਗਾ, ਉਹ ਅਲੱਗ-ਅਲੱਗ ਤਰ੍ਹਾਂ ਦੇ ਜਿਵੇਂ ਕੋਈ ਧਤੂਰਾ, ਨਿੰਮ, ਅੱਕ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਉਹ ਉਹਨਾਂ ਦਾ ਸੱਤ ਕੱਢ ਕੇ, ਤੱਤ ਕੱਢ ਕੇ, ਰਸ ਕੱਢ ਕੇ ਉਹ ਕਰਦੇ ਆ। ਫਿਰ ਜਿਹੜੀ ਹੈਗੀ ਹੈ ਇੱਕ ਖੱਟੀ ਲੱਸੀ ਹੁੰਦੀ ਹੈ ਵੀ ਤੁਸੀਂ ਉਹਨੂੰ ਛੇ ਮਹੀਨੇ ਪੁਰਾਣੀ ਖੱਟੀ ਲੱਸੀ ਰੱਖ ਰੱਖ ਲਓ, ਛੇ ਮਹੀਨੇ ਬਾਅਦ ਉਹ ਇੰਨੀ ਕੁ ਜ਼ਹਿਰੀਲੀ ਹੋ ਜਾਂਦੀ ਹੈ ਵੀ ਉਹ ਜਿਹੜੀ ਹੈਗੀ ਆ ਉਹ ਕੀੜਿਆਂ ਨੂੰ, ਉਹ ਤਾਂ ਵਾਕਈ ਕੀੜਿਆਂ ਨੂੰ ਮਾਰ ਦਿੰਦੀ ਹੈਗੀ।
ਜਿਸ ਤਰ੍ਹਾਂ ਗੱਲ ਕਰੀਏ ਲੱਸੀ ਆ ਜਿਹੜੀ, ਉਹ ਕਿੰਨੀ ਮਾਤਰਾ 'ਚ ਪੈ ਸਕਦੀ ਹੈ ਇੱਕ ਏਕੜ 'ਚ?
ਇਹ ਸਪਰੇਅ ਕਰਨੀ ਹੁੰਦੀ ਹੈ ਜੀ ਲੱਸੀ ਜਿਹੜੀ ਹੈਗੀ ਹੈ। ਲੱਸੀ ਵੀ ਦੋ ਤਰੀਕੇ ਨਾਲ ਹੈਗੀ ਹੈ, ਇੱਕ ਐਜ਼ ਅ ਨਿਊਟ੍ਰੀਐਂਟ ਹੁੰਦੀ ਹੈਗੀ ਹੈ, ਐਂਟੀ ਫੰਗਲ ਹੁੰਦੀ ਹੈਗੀ ਹੈ, ਉਹ ਆਉਂਦੀ ਹੈ ਤਾਜ਼ੀ ਲੱਸੀ। ਤੁਸੀਂ ਦੋ ਦੋ ਦਿਨ, ਚਾਰ ਦਿਨ, ਦਸ ਦਿਨ, ਪੰਦਰਾਂ ਦਿਨ ਪੁਰਾਣੀ ਖੱ ਜਿਹੜੀ ਖੱਟੀ ਲੱਸੀ ਹੈਗੀ ਹੈ ਉਹ ਤੁਸੀਂ ਕਿੱਲੇ ਦੀ ਜਿਹੜੀ ਹੈਗੀ ਹੈ ਉਹ ਤਕਰੀਬਨ ਅੱਠ ਤੋਂ ਦਸ ਲੀਟਰ ਜੇ ਤੁਸੀਂ ਸਪਰੇਅ ਕਰਦੇ ਹੈਗੇ ਹੋ ਤਾਂ ਉਹ ਐਜ਼ ਅ ਨਿਊਟ੍ਰੀਐਂਟ ਬੂਸਟਰ ਜਿਹੜਾ ਹੈਗਾ ਉਹ ਕੰਮ ਕਰਦੀ ਹੈਗੀ ਹੈ, ਐਸੈਂਸ਼ੀਅਲ ਨਿਊਟ੍ਰੀਐਂਟਸ ਦਿੰਦੀ ਹੈਗੀ ਹੈ। ਦੂਸਰੀ ਤਰੀਕੇ ਦੂਸਰੀ ਤਰ੍ਹਾਂ ਤਰਫ ਜਿਹੜੀ ਹੈਗੀ ਹੈ, ਜੇ ਉਹੀ ਖੱ ਲੱਸੀ ਜਿਹੜੀ ਹੈਗੀ ਹੈ ਤੁਸੀਂ ਸਾਲ ਲਈ ਰੱਖ ਲੈਂਦੇ ਹੋ ਜਾਂ ਛੇ ਮਹੀਨੇ ਰੱਖ ਲੈਂਦੇ ਹੋ ਤਾਂ ਉਹ ਇੰਨੀ ਕੁ ਖੱਟੀ ਹੋ ਜਾਂਦੀ ਹੈ, ਇੰਨੀ ਕੁ ਜ਼ਹਿਰੀਲੀ ਹੋ ਜਾਂਦੀ ਹੈ ਵੀ ਫਿਰ ਤੁਸੀਂ ਜਿਹੜੀ ਕੋਈ ਸੁੰਡੀਆਂ ਹੈਗੀਆਂ ਕਿਸੇ ਵੀ ਤਰ੍ਹਾਂ ਦੀਆਂ, ਕੋਈ ਥ੍ਰਿਪਸ ਵਗੈਰਾ ਜੋ ਵੀ ਹੈਗੇ ਕੀੜੇ ਮਕੌੜੇ, ਉਹ ਉਹਨਾਂ ਨੂੰ ਮਾਰਨ ਦਾ ਕੰਮ ਕਰਦੀ ਹੈਗੀ। ਤਾਂ ਉਹ ਉਹੀ ਚੀਜ਼ ਜਿਹੜੀ ਹੈਗੀ ਹੈ ਉਹ ਇੱਕ ਲੈਵਲ ਦੇ ਉੱਤੇ ਜਿਹੜਾ ਹੈਗਾ ਬੂਸਟ ਕਰਦੀ ਹੈ ਯੀਲਡ ਨੂੰ, ਦੂਸਰੇ ਪਾਸੇ ਜਿਹੜਾ ਹੈਗਾ ਵੀ ਜਿਹੜਾ ਹਾਰਮਫੁਲ ਇਨਸੈਕਟਸ ਹੈਗੇ ਉਹਨਾਂ ਨੂੰ ਖਤਮ ਕਰਨ ਦਾ ਕੰਮ ਕਰਦੀ।